ਕਿ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੱਚਖੰਡ ਪਿਆਣਾ ਕਰ ਗਏ, ਤਾਂ ਉਸ ਵੇਲੇ ਇਹ ਦਮਦਮੀ ਟਕਸਾਲ ਦੇ ਵਿੱਚ ਆਗੂ ਦੇ ਚੁਣਨ ਦੇ ਸਬੰਧ ਦੇ ਵਿੱਚ ਦੁਬਿਧਾ ਬੜੀ ਪੈਦਾ ਹੋਈ ਕਿ ਕਿਸ ਨੂੰ ਆਗੂ ਬਣਾਇਆ ਜਾਵੇ। ਤਾਂ ਉਸ ਵੇਲੇ ਜਿਹੜੀ ਨਵਾਬ ਕਪੂਰ ਸਿੰਘ ਜੀ ਨੇ ਇਤਿਹਾਸ ਦੇ ਵਿੱਚ ਕਰਨੀ ਕੀਤੀ, ਇਹੀ ਰੋਲ ਉਸ ਵੇਲੇ ਬਾਬਾ ਠਾਕੁਰ ਸਿੰਘ ਜੀ ਨੇ ਨਿਭਾਇਆ ਸੀ। ਜਦੋਂ ਸਾਧ ਸੰਗਤ ਜੀ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ ਸਨ ਕਿ ਕਿਹਨੂੰ ਇਹ ਦਸਤਾਰ ਦਿੱਤੀ ਜਾਵੇ, ਤਾਂ ਬਾਬਾ ਠਾਕੁਰ ਸਿੰਘ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਇਸ ਵੇਲੇ ਪੰਥ ਨੂੰ ਜਰਨੈਲ ਸਿੰਘ ਵਰਗੇ ਆਗੂ ਦੀ ਲੋੜ ਹੈ। ਕਈਆਂ ਨੇ ਸੋਚਿਆ ਇਹ ਜਰਨੈਲ ਸਿੰਘ ਕੀ ਆਗੂ ਬਣੇਗਾ, ਇਹ ਪੜ੍ਹਿਆ ਲਿਖਿਆ ਨਹੀਂ ਹੈ, ਇਹ ਤਾਂ ਚੁੱਪ ਕੀਤਾ ਰਹਿਣ ਵਾਲਾ ਹੈ, ਆਪਣੇ ਆਪ 'ਚ ਮਸਤ ਰਹਿਣ ਵਾਲਾ ਹੈ, ਇਹ ਕੀ ਆਗੂ ਬਣੇਗਾ। ਹਾਂ, ਇਹ ਸੇਵਾਦਾਰ ਚੰਗਾ ਹੈ, ਜਿੱਧਰ ਹੁਕਮ ਲਾ ਦੋ ਤੁਰ ਜਾਂਦਾ ਹੈ, ਜੋ ਕਹਿ ਦਿਓ ਕਰੀ ਜਾਂਦਾ ਹੈ, ਇਹ ਸੇਵਾਦਾਰ ਚੰਗਾ ਹੈ, ਆਗੂ ਕੀ ਬਣੇਗਾ। ਪਰ ਫਿਰ ਸਾਰੀ ਦੁਨੀਆ ਨੇ ਵੇਖਿਆ ਤੇ ਫਿਰ ਇਹ ਆਖਿਆ ਕਿ ਜੇ ਕੋਈ ਆਗੂ ਹੋਵੇ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਹੋਵੇ।